ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਨੂੰ ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ। ਅੱਜ ਸਾਡਾ ਮਲੇਸ਼ੀਆ ਦੇ ਵਿੱਚ ਹੈਗਾ ਜੀ ਚੌਥਾ ਦਿਨ ਅਤੇ ਅਸੀਂ ਅੱਜ ਸਵੇਰ ਤੋਂ ਰੈਸਟ 'ਤੇ ਸੀਗੇ ਅਤੇ ਹੁਣ ਸ਼ਾਮ ਨੂੰ ਥੋੜ੍ਹਾ ਦੇਖਿਆ ਅਤੇ ਸੋਚਿਆ ਇੱਕ ਮਾਲ ਘੁੰਮ ਕੇ ਆਈਏ। ਇੱਥੇ ਆ ਦੇਖੋ ਮੈਥੋਡਿਸਟ ਕਾਲਜ, ਕਾਫੀ ਕਾਲਜ ਨੇ ਇੱਥੇ। ਸੋ ਅਸੀਂ ਹੁਣ ਜਾ ਰਹੇ ਮਾਲ ਦੇ ਵਿੱਚ ਅਤੇ ਬਾਕੀ ਤੁਹਾਨੂੰ ਸਾਰਾ ਮਾਹੌਲ ਚਾਲ ਦਿਖਾਉਂਦੇ ਮਾਲ ਦਾ ਵੀ। ਅਤੇ ਇਹ ਜਿਹੜੀ ਤੁਸੀਂ ਬਿਲਡਿੰਗ ਦੇਖ ਰਹੇ ਹੋ, ਇਹ ਹੈਗੀ ਹੈ ਨਾ ਬੈਂਕ ਹੈ। ਇਹ ਸਾਰੇ ਪਾਸੇ ਜਿੱਧਰ ਨੂੰ ਚੱਲ ਜਾਓਗੇ, ਉੱਧਰੋਂ ਹੀ ਤੁਹਾਨੂੰ ਦਿਖਾਈ ਦੇਗੀ ਜ਼ਰੂਰ। ਜਦੋਂ ਅਸੀਂ ਰੂਮ ਤੋਂ ਚੱਲੇ ਸੀ ਨਾ ਤੇ ਬਾਰਿਸ਼ ਸ਼ੁਰੂ ਹੋ ਗਈ ਸੀਗੀ ਅਤੇ ਇੱਥੇ ਕਹਿੰਦੇ ਆ ਕਿ ਜਦੋਂ ਥਰਟੀ ਏਟ ਥਰਟੀ ਨਾਈਨ degree ਹੋ ਜਾਂਦਾ ਟੈਂਪਰੇਚਰ, ਫਿਰ ਨਾਲ ਨਾਲ ਬਾਰਿਸ਼ ਆ ਜਾਂਦੀ ਹੈ ਅਤੇ ਬਹੁਤ ਵਧੀਆ ਮੌਸਮ ਹੋਇਆ ਪਿਆ ਇੱਥੇ ਅੱਜ। ਸੋ ਅਸੀਂ ਹੁਣ ਪਹੁੰਚ ਗਏ ਹਾਂ ਜੀ Berjaya Times Square Kuala Lumpur. ਅਤੇ ਇੱਥੇ ਅੰਦਰ ਐਂਟਰੈਂਸ ਦੇ ਵਿੱਚ ਹੀ ਇਹਨਾਂ ਨੇ ਬੜੀ ਵਧੀਆ ਡੈਕੋਰੇਸ਼ਨ ਕੀਤੀ ਹੋਈ ਸੀ ਦੀਵਾਲੀ ਦੇ ਮੌਕੇ 'ਤੇ ਅਤੇ ਕਾਫੀ ਟੂਰਿਸਟ ਆਉਂਦੇ ਨੇ ਅਤੇ ਵਧੀਆ ਹੈ, ਬਹੁਤ ਵੱਡਾ ਮਾਲ ਹੈ। ਜਿੱਧਰ ਨੂੰ ਮਰਜ਼ੀ ਬੰਦਾ ਘੁੰਮ ਘੁੰਮ ਜਾਂਦਾ ਇੱਕ ਵਾਰੀ ਅੰਦਰ ਵੜ ਜਾਵੇ ਤੇ। ਸੋ ਇਹਦਾ ਕੁਛ ਇਸ ਤਰ੍ਹਾਂ ਦੀ ਡੈਕੋਰੇਸ਼ਨ ਹੈ, ਦੇਖੋ ਮੋਰ ਬਣਾਏ ਹੋਏ ਨੇ ਇੱਧਰ ਵੀ, ਦੂਸਰੀ ਸਾਈਡ ਵੀ, ਔਰ ਲੋਕ ਸਾਰੇ ਬੈਠ ਕੇ ਆਪਣੀਆਂ ਫੋਟੋਆਂ ਵਗੈਰਾ ਖਿਚਵਾਉਂਦੇ ਆ। ਸੋ ਇੱਥੇ ਅਸੀਂ ਔਨਲਾਈਨ ਚੈੱਕ ਕੀਤਾ ਸੀ, ਸਮਾਨ ਕਾਫੀ ਕਈਆਂ ਸ਼ੋਪਸ 'ਤੇ ਸਸਤਾ ਮਿਲਦਾ। ਸੋ ਇਹ ਹੈ ਜੀ ਜਿਊਲਰੀ ਦੀ ਸ਼ੋਪ ਅਤੇ ਅਸੀਂ ਇੱਥੇ ਥੋੜ੍ਹਾ ਜਿਹਾ ਸਮਾਨ ਲਿਆ ਸੀਗਾ ਅਤੇ ਤੁਹਾਨੂੰ ਮੈਂ ਜ਼ਰੂਰ ਦੱਸਾਂਗੀ ਅਸੀਂ ਕੀ ਸ਼ੋਪਿੰਗ ਕੀਤੀ ਆ। ਇੱਥੇ ਵੀ ਹਰੇਕ ਬੈਂਡ ਦੀ ਬ੍ਰੈਂਡ ਦੀ ਸ਼ੋਪ ਹੈਗੀ ਆ। ਅਤੇ ਇਹ ਦੇਖੋ ਜਿਸ ਤਰ੍ਹਾਂ ਰੋਮ ਬਹੁਤ ਸਾਫ਼ ਸਫਾਈ ਬਾਹਰ ਮਾਲਾਂ ਦੇ ਵਿੱਚ, ਜਿਸ ਤਰ੍ਹਾਂ ਕਿ ਇਹ ਦੇਖੋ ਇੱਥੇ ਸਿਮ ਕਾਰਡ ਕਿਸੇ ਰੀਚਾਰਜ ਕਰਾਉਣਾ। ਔਰ ਇਹ ਦੇਖੋ ਜਿਸ ਤਰ੍ਹਾਂ ਹੈਲੋਵੇ ਹੈਲੋਇਨ ਡੇ ਮਨਾਉਂਦੇ ਆ ਇਹ ਲੋਕ ਅਤੇ ਉਹਦੇ ਲਈ ਸਮਾਨ ਹੈ, ਪਰਸਿਸ ਹੈ ਅਤੇ ਜਿਊਲਰੀ ਹੈ, ਆਰਟੀਫਿਸ਼ਅਲ ਜਿਊਲਰੀ ਸਾਰੀ। ਬਹੁਤ ਵਧੀਆ ਵਧੀਆ ਚੀਜ਼ਾਂ ਜਿਹੜੀਆਂ ਨੇ ਇੱਥੇ ਵੀ ਨਹੀਂ ਅਸੀਂ ਜਿਹੜੀਆਂ ਦੇਖੀਆਂ ਜਿਹੜੀਆਂ ਉੱਥੇ ਸਾਨੂੰ।
ਨਹੀਂ, ਇਹ ਉਧਰ ਦੀ ਹੈ ਨਾ, ਇਹ ਕਰਦੇ ਵੀ ਸਾਈਡ।
ਇਸ ਤਰ੍ਹਾਂ ਛੇ ਫਲੋਰ ਉੱਪਰ ਹੋਰ ਆ ਜੀ, ਅਸੀਂ ਹਲੇ ਸੈਕਿੰਡ ਫਲੋਰ 'ਤੇ ਆਏ ਹੋਏ ਹਾਂ।
ਸੋਹਣਾ ਲੱਗਦਾ ਨਾ। ਅੱਛਾ, ਮਾਰਕੀਟ ਪਰਲੇ ਪਾਸੇ ਵੀ ਹੈਗੀ ਹੈ। ਅਸੀਂ ਇੱਧਰ ਉੱਧਰ ਦੇਖ ਕੇ ਆ ਗਏ ਹਾਂ। ਅੰਦਰ ਅੰਦਰ ਵੀ ਹੈਗੀ ਆ। ਯਾਰ, ਤੁਸੀਂ ਜਿੰਨਾ ਹੀ ਘੁੰਮ ਲਓਗੇ ਉਨਾ ਹੀ।
ਇਹ ਗੇਮ ਕੁਛ ਇਸ ਤਰ੍ਹਾਂ ਦੀ ਹੈ। ਇਹ ਸਿੱਕਾ ਪਾਇਆ, ਟੋਕਨ ਪਾਇਆ ਅਤੇ ਉਸ ਤੋਂ ਬਾਅਦ ਇਹਨੂੰ ਖਿਡੌਣੇ ਨੂੰ ਫੜਨਾ, ਪਰ ਗ੍ਰਿਪ ਨਹੀਂ ਬਣਦੀ, ਗਿਰ ਗਿਆ।
ਹੁਣ ਆਏ ਜੀ ਅਸੀਂ ਮੈਕਡੋਨਲਡ ਤੇ ਭੁੱਖ ਲੱਗ ਗਈ ਹੈ, ਫਿਰ ਫਿਰ ਕੇ ਘੁੰਮ ਘੁੰਮ ਕੇ ਕੁਝ ਖਾਵਾਂਗੇ।
ਸੋ ਇੱਥੇ ਵੀ ਸਾਰਾ ਨੋਨ ਵੈਜ ਹੈ, ਵੈਜ ਨਹੀਂ ਹੈ।
You main, okay, you main.
ਇੱਥੇ ਹੁਸਨਜੀਤ ਸਿੰਘ ਕਹਿੰਦਾ ਕਿ ਮੈਂ ਵੀ ਇਹ ਵਾਲੀ ਗੇਮ ਖੇਲਣੀ ਹੈ। ਸੋ ਹੁਸਨ ਨੇ ਦਸ ਰਿੰਗਟ ਇਹਦੇ ਵਿੱਚ ਪਾਏ ਰਿੰਗੜ, ਅਤੇ ਜਿਹਦੇ ਨਾਲ ਸਾਨੂੰ ਬਾਰਾਂ ਟੋਕਨ ਮਿਲ ਗਏ ਅਤੇ ਬਾਰਾਂ ਟ ਵਾਰੀਆਂ ਹੋ ਗਈਆਂ। ਅਤੇ ਇਹਦੇ ਵਿੱਚ ਇਹ ਹੈ ਕਿ ਜਦੋਂ ਇਹ ਘੁੰਮ ਰਿਹਾ ਅਤੇ ਇੱਕ ਉੱਪਰ ਪਿੰਨ ਜਿਹੀ ਹੈ, ਜਿੱਥੇ ਅਸੀਂ ਥੱਲੇ ਪ੍ਰੈਸ
ਇਹਨਾਂ ਨੇ ਕੋਈ ਨਹੀਂ, ਇਹਨਾਂ ਨੇ ਕੋਈ ਨਹੀਂ ਦੱਸਦਾ।
ਬਾਰਾਂ ਕੋਇਨ ਹੀ ਮਿਲਣਗੇ।
ਕਰ ਦਾਂਗੇ ਰੁਕ ਜਾਏਗੀ। ਉਹ ਜਿਹੜੀ ਚੀਜ਼ ਦੇ ਉੱਪਰ ਜੇ ਪ੍ਰੈਸ ਹੋ ਗਈ ਅਤੇ ਉਹ ਚੀਜ਼ ਥੱਲੋਂ ਹੁੱਕ ਜਿਹੀ ਖੁੱਲ੍ਹ ਕੇ ਥੱਲੇ ਗਿਰ ਜਾਏਗੀ, ਤੁਹਾਨੂੰ ਮਿਲ ਜਾਏਗੀ।
ਕਿੰਨੇ ਆ?
ਜੇ ਨਹੀਂ, ਜੇ ਦੋਵਾਂ ਉਹਦੇ ਵਿੱਚ ਸਪੇਸ ਦੇ ਵਿੱਚ ਹੋ ਗਈ ਤਾਂ ਫਿਰ ਕੁਛ ਵੀ ਨਹੀਂ ਮਿਲੇਗਾ।
ਠੀਕ ਹੈ।
ਅਤੇ ਇਸ ਤਰ੍ਹਾਂ ਕਰਕੇ ਇਹਨੇ ਵੀਹ ਰਿੰਗਟ ਪਾਏ
ਬੋਲੇ ਬੋਲੇ ਫਿਰ।
ਉੱਥੇ ਪਾ, ਉੱਥੇ ਪਾ।
ਅਤੇ ਪਰ ਨਿਕਲਿਆ ਕੁਛ ਵੀ ਨਹੀਂ।
ਹਾਂ,
ਇਹ ਸਿੱਕਾ ਪਾਇਆ, ਇੱਥੋਂ ਦਬਾਉਣਾ।
ਰੁਕ ਜਾ। ਜਿਹੜੀ ਚੀਜ਼ ਲੈਣੀ ਉਹਦੇ ਉੱਤੇ ਕਰੀ ਪ੍ਰੈਸ।
ਹਲਕਾ ਜਿਹਾ ਜ਼ਿਆਦਾ, ਹਲਕਾ ਜ਼ਿਆਦਾ
ਆਓ। ਲੱਬੂ ਡੋਲ ਪਿੱਛੇ ਵੀ ਹੈਗੀ ਇੱਕ ਹੋਰ।
ਹੈਗੀ ਨਾ।
ਹਾਂ, ਰੁਕ ਜਾ, ਆਰਾਮ ਨਾਲ ਰੁਕ ਰੁਕ ਕੇ ਕਰੀ ਇਹ।
ਰੁਕੋ ਰੁਕੋ ਰੁਕੋ,
ਕਾਹਲੀ ਨਾ ਕਰੀ। ਰੁਕ ਜਾ, ਹਾਂ, ਜਾ ਲੈਂਦੇ ਜੋ ਘੁੰਮ ਲੈਂਦੇ।
ਉਹ ਜਾਣ ਕੇ
ਓ
ਹਾਏ
ਅੱਗੇ ਜਾਂਦਾ ਹੈ।
ਯਾਰ,
ਹਾਏ,
ਰੁਕ ਜਾ, ਹੁਣ ਦੋ ਤਿੰਨ ਗੇੜੇ ਲੱਗ ਲੈਂਦੇ। ਚੱਲ ਤੈਨੂੰ ਬੂਬੂ ਨੇ ਇੱਥੇ ਕੀਤਾ।
ਹਾਂ, ਕੁਛ ਨਾ ਕੁਛ ਤਾਂ ਸਹੀ।
ਨਹੀਂ, ਲੱਬੂ ਡੋਲ ਹੀ ਲੈਣੀ ਮੈਂ। ਓ ਯਾਰ, ਓ ਯਾਰ,
ਉਹ ਉਧਰ ਹੀ ਰੁਕ ਰਿਹਾ ਜਾ।
ਓਏ ਫੇਰ ਵਿੱਚ।
ਸਾਈਡ ਤੇ ਜਾ ਰਹੀ ਹੈ।
ਹਾਂ, ਜਾਂ ਤਾਂ ਕੋਈ ਹੋਰ ਦੇ ਤੇਰੇ ਕੋ ਹੈ।
ਨਹੀਂ ਨਹੀਂ, ਇਹੀ ਲੈ, ਇਹੀ ਲੈ, ਉਹੀ ਲੈਣੀ ਹੈ।
ਹੋ ਜਾ ਫਿਰ ਅੱਜ ਨਾ।
ਓ ਯਾਰ, ਉਸਨੇ ਚਲੋ ਦੋ ਤਿੰਨ ਗੇੜੇ ਲੈ ਲੈਣ।
ਆਪਣੇ ਆਪ ਹੋ ਜਾਂਦਾ ਇੱਕ ਗੇੜੇ ਬਾਅਦ ਫਿਰ।
ਯਾਰ ਕਿਆ ਆਪਣੇ ਆਪ ਹੋ ਜਾਂਦਾ ਹੈ?
ਹਾਂ,
ਫਿਰ ਆਪਣੇ ਆਪ ਫਿਰ ਇੱਕ ਗੇੜਾ।
ਜ਼ਿਆਦਾ ਗੇੜੇ ਨਹੀਂ ਨਿਕਲਦੇ।
ਨਹੀਂ ਨਹੀਂ, ਇੱਕ ਗੇੜਾ ਦੇ ਬਾਅਦ ਆਪਣੇ ਆਪ ਹੋ ਜਾਂਦਾ ਹੈ।
ਅੱਛਾ,
ਹੁਣ ਵਾਲੇ ਗੇੜੇ ਚ ਕਰ ਲਈ ਫਿਰ।
ਦਸ ਸੈਕਿੰਡ ਹੈ।
ਅੱਛਾ,
ਚੱਲ ਕਰਦੇ।
ਕਰ। ਓ ਯਾਰ,
ਓਏ ਹੋਏ,
ਉਹ ਜਾਂਦੇ ਉੱਧਰ ਜਾਣ ਉੱਠ ਕੇ।
ਕਰ।
ਜਿੰਨਾ ਮਰਜ਼ੀ ਕਰ, ਹੁਣ ਮੈਂ ਕਿਸੇ ਹੋਰ ਤੇ ਲਾ ਰਿਹਾ।
ਉਹ ਪਹਿਲੇ ਵਾਲੇ ਤੇ ਕਰਨਾ ਸ਼ੁਰੂ ਕਰ ਦੋ ਤਾਂ ਆ।
ਨਹੀਂ, ਹੁਣ ਆਏਗਾ, ਹੋਏਗਾ, ਹੋਏਗਾ। ਹਲੋ, ਉਸੇ ਤੇ ਕਰ। ਕਿੰਨੇ ਰਹਿ ਗਏ ਤੇਰੇ ਕੋਲ?
ਜ਼ਿਆਦਾ ਛੇਤੀ ਕਰਤਾ, ਤਿੰਨ ਰਹਿ ਗਏ।
ਕਿਆ ਯਾਰ, ਤੂੰ ਵੀ ਦੋ ਦਿਨ ਰਹਿਣ ਦੇ, ਦੂਸਰੇ ਵਾਲੇ ਦੇ ਕਰ ਲੈਣੇ ਤੇ।
ਦੂਜੇ ਕਰ ਕਰ।
ਇਹਨੇ ਇੱਕ ਜਿੱਦ ਫੜ ਲਈ ਕਿ ਆਹ ਟੈਡੀ ਬੀਅਰ ਹੈ, ਬਸ ਇਹੀ ਲੈਣਾ ਆ ਟੈਡੀ
ਲੈ ਲਓ
ਐਵੇਂ ਛੇਤੀ ਹੋਈ ਤੇ।
ਜਿਹਾ, ਤੇ ਪਰ ਉਹ ਨਹੀਂ ਆਇਆ।
ਯਾਰ, ਕੁਝ ਵੀ ਕਰ ਲੋ, ਕੁਛ ਨਾ ਕੁਛ ਤਾਂ ਨਿਕਲੇ ਹੁਣ। ਹਾਏ ਹਾਏ, ਸਾਰੇ ਹੀ ਖਤਮ।
ਸੌਰੀ, ਫਿਨਿਸ਼।
ਐਸੇ ਹੁਣ।
ਚਾਰ ਗਏ ਮੈਂ ਥੱਲੋਂ ਨਾ ਦੇਖ।
ਹਾਂ,
ਕਰ, ਆਪਣਾ ਕਰ
ਦੱਬ ਦੋ ਬਸ ਇੱਕ ਵਾਰੀ।
ਕਰ। ਓ ਯਾਰ, ਫੋਨ ਨਹੀਂ ਲਾ ਮੈਂ ਤੇ ਹੁਣ ਕਰ।
ਇਹ ਦੇਖੋ ਜੀ, ਉੱਪਰੋਂ ਮਾਲ ਕੁਛ ਇਸ ਤਰ੍ਹਾਂ ਦਾ ਦਿਖਦਾ।
ਕਰੰਸੀ ਐਕਸਚੇਂਜ ਐਂਡ ਟ੍ਰਾਂਸਫਰ ਦੇ ਵੀ
ਇਹ ਕਰੰਸੀ ਐਕਸਚੇਂਜ,
ਇੰਨਾ ਜ਼ਿਆਦਾ ਟੂਰਿਸਟ ਹੈ ਕਿ ਕੁਝ ਸਮਝ ਨਹੀਂ ਆਉਂਦੀ, ਇੰਨੀ ਪਬਲਿਕ ਜ਼ਿਆਦਾ ਆ।
A T M, currency exchange, ਸਾਰਾ ਕੁਛ ਇਸ ਜਿਹੜਾ ਉਹ ਆਪਣਾ ਮਾਲ ਹੈ, ਇਹਦੇ ਵਿੱਚ ਹੀ ਹੈ।
ਜਿਹੜੇ ਵੀ ਮਾਲ ਚਲ ਜੀ, ਉੱਥੇ ਹੀ ਇਸੇ ਤਰ੍ਹਾਂ ਹੀ ਆ, ਬਹੁਤ ਜ਼ਿਆਦਾ ਪਬਲਿਕ।
ਕਿਸੇ ਨੂੰ ਕਿਸੇ ਚੀਜ਼ ਦੀ ਕੋਈ ਪਰੇਸ਼ਾਨੀ ਨਹੀਂ ਆਏਗੀ।
ਇੱਥੇ ਆ ਗਏ ਸੀ ਟੈਕੋ ਬੈਲ, ਹੋ ਸਕਦਾ ਇੱਥੇ ਕੁਝ ਮਿਲ ਜੇ ਵੈਜ।
ਟੈਕੋ ਬੈਲ ਇੱਥੇ ਦੇਖਦੇ ਹਾਂ ਹੁਣ ਤੇ ਕੋਈ ਵੈਜ ਮਿਲ ਜਾਏਗਾ ਤੇ।
ਬਾਕੀ ਜਿੰਨੇ ਫਲੋਰ ਨੀਚੇ ਨੇ, ਉਨੇ ਹੀ ਫਲੋਰ ਉੱਪਰ ਹੈ। ਇੱਥੇ ਸਬਵੇ ਹੈ, ਹੁਣ ਸਬਵੇ ਤੇ ਕੁਝ ਲਵਾਂਗੇ।
ਨਾਲ ਹੀ ਸਬਜ਼ੀ ਵੀ ਹੈ, ਇੱਥੇ ਵੀ ਕੁਛ ਦੇਖਦੇ ਹਾਂ।
ਇੱਥੇ ਜਗ੍ਹਾ ਜਗ੍ਹਾ ਦੇ ਅੰਦਰ ਏ ਟੀ ਐਮ ਵੀ ਹੈ, ਕਰੰਸੀ ਚੇਂਜ ਵੀ ਹੈ।
ਇੱਧਰ ਆ ਦੇਖੋ ਏਟੀਐਮ।
ਬਾਕੀ ਸਾਰੇ ਤਕਰੀਬਨ ਫੋਰਨਰ ਹੀ ਹੈ ਇੱਥੇ, ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਹਨਾ। ਇਸ ਤਰ੍ਹਾਂ ਕੈਰੀ ਕਰ ਦਿੰਦੇ ਨੇ ਕੋਲਡ ਡਰਿੰਕ ਕਿ ਤੁਸੀਂ ਜਿੱਥੇ ਦਿਲ ਕਰਦਾ ਜਾ ਕੇ ਪੀ ਲਓ।
ਸੋ ਅਸੀਂ ਹੁਣ ਖਾਣ ਥੋੜ੍ਹਾ ਜਿਹਾ ਲਿਆ ਸੀ, ਖਾਇਆ। ਆਹ ਦੇਖੋ, ਉੱਪਰ ਏਸੀ ਦੇ ਨਾਲ ਹੀ ਪੱਖਾ ਲਗਾਇਆ ਹੋਇਆ, ਕਿੰਨਾ ਵਧੀਆ ਸਿਸਟਮ ਹੈ।
ਏਸੀ ਦੇ ਉੱਤੇ ਪੱਖਾ ਲੱਗਾ ਹੋਇਆ।
ਸੋ ਜੀ, ਇਹ ਹੁਣ ਇੱਕ ਹੋਰ ਦੇਖੋ, ਅਸੀਂ ਉੱਪਰ ਜਾ ਰਹੇ ਸੀਗੇ ਤੇ ਛੱਤ ਵਿੱਚ ਦੇਖਿਆ, ਛੱਤ ਦੇ ਉੱਤੇ ਦੇਖੋ ਕਿਸ ਕਿੰਨਾ ਸੋਹਣਾ ਇਹਨਾਂ ਨੇ ਘਾਹ ਵਗੈਰਾ ਉਗਾਇਆ ਹੋਇਆ ਹੈ। ਤੇ ਆਰਟੀਫਿਸ਼ਲ ਹੈ, ਪਰ ਲੱਗਦਾ ਜਿਵੇਂ ਉਗਾਇਆ ਹੁੰਦਾ।
ਸਾਰੇ ਨਿਕਲੀ ਗਏ।
ਦੇਖੋ ਜਿਸ ਤਰ੍ਹਾਂ ਪੱਤੇ ਸਾਈਡ ਤੇ ਵੀ ਦੇਖੇ ਅਸੀਂ, ਇਹ ਵੀ ਆਰਟੀਫਿਸ਼ਲ ਸੀਗੇ।
ਹੂੰ,
ਬਾਕੀ ਇੱਥੇ ਸਾਰੇ ਟੋਇਜ਼ ਆ ਗਏ, ਟੋਇਜ਼ ਦੀ ਸ਼ਾਪ ਹੈ। ਬੱਚੇ ਵੀ ਗੱਡੀਆਂ ਦੇ ਖੇਲ ਰਹੇ ਨੇ, ਗੱਡੀਆਂ ਦੇ ਝੂਟੇ ਲੈ ਰਹੇ ਨੇ।
ਇੱਥੇ ਵੀ ਹੈਗਾ।
ਇਹ ਦੇਖੋ, ਇੱਥੇ ਅਸੀਂ ਟੋਏ ਦੀ ਸ਼ਾਪ 'ਤੇ ਆਏ, ਇੱਥੇ ਸਾਨੂੰ ਬਹੁਤ ਵਧੀਆ ਲੱਗਿਆ।
ਅਬੂ ਨਹੀਂ ਲੈਣੀ ਨਹੀਂ।
ਇਹ ਮਸਾਜਰ ਸੀਗਾ। ਬਾਕੀ ਉਸ ਤੋਂ ਉੱਪਰ ਹੁਣ ਅਸੀਂ ਆ ਗਏ। ਇੱਥੇ ਸਾਰਾ ਜਿਹੜਾ ਹੈਗਾ ਇਹ ਬੱਚਿਆਂ ਦੇ ਖੇਲਾਂ ਦਾ ਅਤੇ ਝੂਲੇ ਵਗੈਰਾ ਸਾਰੇ ਸੀਗੇ। ਬਹੁਤ ਖਤਰਨਾਕ ਗੇਮਾਂ ਸੀਗੀਆਂ। ਦੇਖੋ, ਆਪਣੇ ਇੰਡੀਆ ਦੇ ਵਿੱਚ ਤਾਂ ਇੱਥੇ ਇੱਦਾਂ ਦਾ ਕੁਛ ਵੀ ਨਹੀਂ ਹੈ ਜਿੰਨਾ ਉੱਥੇ ਮਲੇਸ਼ੀਆ ਦੇ ਵਿੱਚ ਬਣਾ ਦਿੱਤਾ ਹੋਇਆ। ਇਹ ਬਹੁਤ ਖਤਰਨਾਕ ਜਿਹੜੀ ਹੈ ਟ੍ਰੇਨ ਦੀ ਜਿਹੜੀ ਪਟੜੀ ਜਿਹੀ ਬਣੀ ਹੋਈ ਹੈ, ਬਹੁਤ ਖਤਰਨਾਕ ਹੈ। ਅਸੀਂ ਥੋੜ੍ਹੀ ਜਿਹੀ ਚੱਲਦੀ ਦੇਖੀ ਸੀਗੀ।
ਸੋ ਬਾਕੀ ਆ ਦੇਖੋ ਉੱਪਰੋਂ ਸਾਰਾ ਵਿਊ ਬਹੁਤ ਵਧੀਆ ਲੱਗਦਾ ਪਿਆ ਆ। ਅਲੱਗ ਜਿਹੀ ਦੁਨੀਆ, ਅਲੱਗ ਜਿਹਾ ਕੁਛ ਬਣਾ ਦਿੱਤਾ ਹੋਇਆ ਇੱਥੇ। ਇੱਕ ਵਾਰੀ ਦੇਖ ਕੇ ਰੂਹ ਖੁਸ਼ ਹੋ ਜਾਂਦੀ ਹੈ ਕਿ ਇੰਨਾ ਵਧੀਆ ਬਣਾਇਆ ਹੋਇਆ।
ਨਾ ਆ ਮੇਰੇ ਵਰਗੇ ਟੇਲਰ ਸਾਹਿਬ ਬੈਠੇ ਹੋਏ ਨੇ, ਕੱਪੜੇ ਸੀਂਦੇ ਪਏ ਆ।
ਸੋ ਜੀ ਇਹ ਹੈਗੀ ਆ ਗੱਡੀਆਂ ਦੇ ਰੇਸ ਕਾਰ, ਰੇਸ ਕਾਰ ਹੈ। ਇੱਥੇ ਬੱਚੇ ਰੇਸ ਕਾਰ ਵਿੱਚ ਬੈਠੇ ਹੋਏ ਨੇ, ਖੇਲ ਰਹੇ ਆ। ਦੇਖੋ ਹੁਸਨ ਵੀ ਕਹਿ ਰਿਹਾ ਸੀਗਾ ਕਿ ਮੈਂ ਮੈਂ ਵੀ ਖੇਲਣੀ ਆ, ਪਰ ਪਤਾ ਨਹੀਂ ਫਿਰ ਉਹਦਾ ਮੂਡ ਕਿਉਂ ਚੇਂਜ ਹੋ ਗਿਆ ਅਤੇ ਫਿਰ ਕਹਿਣ ਲੱਗਾ ਨਹੀਂ ਮੈਂ ਨਹੀਂ ਚਲਾਉਣੀ ਹੈਗੀ। ਇੱਥੇ ਕੁਛ ਇਸ ਤਰ੍ਹਾਂ ਦਾ। ਇਹ ਹੈਗੀ ਸੀ ਜੀ ਥੀਮ ਪਾਰਕ, ਥੀਮ ਪਾਰਕ ਹੈ ਇਹ। ਕੋਈ ਐਸਾ ਮੈਨੂੰ ਲੱਗਦਾ ਕੋਈ ਗੇਮ ਨਹੀਂ ਹੋਏਗੀ ਬੱਚਿਆਂ ਦੇ ਖੇਲਣ ਵਾਲੀ ਜਿੱਥੇ ਜਿਹੜੀ ਇੱਥੇ ਨਾ ਹੋਵੇ। ਹਰ ਇੱਕ ਹੀ ਗੇਮ ਇੱਥੇ ਸੀਗੀ। ਇਹ ਹੁਣ ਅਸੀਂ ਨੀਚੇ ਆ ਗਏ ਹਾਂ, ਨੀਚੋਂ ਆ ਕੇ ਤੁਹਾਨੂੰ ਦਿਖਾਉਂਦੇ ਹਾਂ ਨੇੜਿਓਂ ਦੀ। ਕੀ ਤੁਸੀਂ ਇੰਡੀਆ ਦੇ ਵਿੱਚ ਵੀ ਇਹੋ ਜਿਹੀਆਂ ਗੇਮਸ ਜਾਂ ਇਹੋ ਜਿਹੀ ਇਹੋ ਜਿਹਾ ਕੁਛ ਇਹੋ ਜਿਹੇ ਵਿਊ ਦੇਖੇ ਹੋਏ ਨੇ? ਜੇ ਦੇਖੇ ਆ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ।
ਅਰੇ ਸਲੋ ਸਲੋ ਜਾਏਗੀ ਹੁਣ ਥੋੜੀ ਦੇਰ ਵਾਸਤੇ।
ਮੈਂ ਇਹ 'ਚ ਲਾਈਵ ਵੀ ਕੀਤਾ ਸੀਗਾ, ਬਟ ਨੈਟਵਰਕ ਵੀਕ ਹੋਣ ਕਰਕੇ ਲਾਈਵ ਇੰਨਾ ਕਲੀਅਰ ਨਹੀਂ ਦਿਖਾਇਆ।
ਇਹ ਜਿਹੜੀ ਲੱਕੜੀ ਬਣੀ ਹੋਈ ਆ ਸਾਰਾ ਪੂਰੀ ਗੋਲ ਘੁੰਮੀ ਹੋਈ ਇੱਧਰੋਂ ਉੱਧਰੋਂ।
ਸੋ ਤੁਸੀਂ ਹੁਣ ਇੱਥੇ ਦੇਖ ਲਓ, ਇਹਦੇ ਉੱਤੇ ਹੀ ਉਹ ਜਿਹੜੀ ਖਤਰਨਾਕ ਗੱਡੀ ਚੱਲਦੀ ਆ ਅਤੇ ਲੋਕੀ ਲੈ ਰਹੇ ਸੀ ਇਹਦੇ 'ਚ ਰਾਈਡ, ਪਰ ਬਹੁਤ ਚੀਕਾਂ ਮਾਰਦੇ ਪਏ ਸੀਗੇ।
ਹਾਂਜੀ।
ਬੜੀ ਖਤਰਨਾਕ ਹੈ ਤਾਂ।
ਹੂੰ।
ਹੁਣ ਟਾਈਮ ਕਾਫੀ ਹੋ ਗਿਆ ਸੀ ਤੇ ਅਸੀਂ ਹੁਣ ਵਾਪਸ ਆਪਣੇ ਰੂਮ 'ਚ ਆ ਗਏ। ਇਹ ਅਸੀਂ ਲੈ ਕੇ ਆਏ ਸੀ ਮਸਾਜਰ, ਸਾਨੂੰ ਬੜਾ ਪਿਆਰਾ ਲੱਗਿਆ। ਤੇ ਬਾਕੀ ਇਹ ਥੋੜ੍ਹਾ ਜਿਹੀ ਹੋਰ ਸ਼ੋਪਿੰਗ ਕੀਤੀ ਸੀਗੀ, ਜਿਸ ਤਰ੍ਹਾਂ ਦੇਖੋ ਨੇਲ ਪੇਂਟ ਹੈ ਔਰ ਇੱਧਰ ਪਰਸ ਹੈ।